ਰੱਬਾ ਦੱਸ ਦੇ, ਰੱਬਾ ਦੱਸ ਦੇ, ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਆ ਜਾ ਕਿੱਧਰੋਂ ਚੜ੍ਹ ਕੇ ਵੇ, ਤੁਰ ਜਾ ਸਾਡੇ ਕਿਆਰੇ ਭਰ ਕੇ ਵੇ। ਆ ਜਾ ਕਿੱਧਰੋਂ ਚੜ੍ਹ ਕੇ ਵੇ, ਤੁਰ ਜਾ ਸਾਡੇ ਕਿਆਰੇ ਭਰ ਕੇ ਵੇ। ਝੋਨਾ ਜਾਵੇ ਕੁਮਲਾਉਂਦਾ। ਰੱਬਾ ਦੱਸ ਦੇ, ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਅਸੀਂ ਮਿੰਨਤਾਂ ਕਰਦੇ ਬੜੀਆਂ ਵੇ, ਰੱਬਾ ਲਾ ਦੇ ਸਾਉਣ ਦੀਆਂ ਝੜੀਆਂ ਵੇ। ਅਸੀਂ ਮਿੰਨਤਾਂ ਕਰਦੇ ਬੜੀਆਂ ਵੇ, ਰੱਬਾ ਲਾ ਦੇ ਸਾਉਣ ਦੀਆਂ ਝੜੀਆਂ ਵੇ। ਉਹ ਠੰਡਾ ਠੰਡਾ ਮੌਸਮ ਨੀ ਬਣਾਉਂਦਾ। ਰੱਬਾ ਦੱਸ ਦੇ, ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਸਾਡੇ ਕੰਨੀ ਉੱਡਦਾ ਰੇਤਾ ਵੇ, ਰੱਬਾ ਤੇਰਾ ਆਉਂਦਾ ਚੇਤਾ ਵੇ। ਸਾਡੇ ਕੰਨੀ ਉੱਡਦਾ ਹੈ ਰੇਤਾ ਵੇ, ਰੱਬਾ ਆਵੇ ਤੇਰਾ ਚੇਤਾ ਵੇ। ਤੂੰ ਰੇਤਾ ਨੀ ਉੱਡਣੋਂ ਹਟਾਉਂਦਾ। ਰੱਬਾ ਦੱਸ ਦੇ, ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਤੂੰ ਕਰਿਆ ਬੈਠਾ ਕਿਉਂ ਚੁੱਪ ਰੱਬਾ, ਸਾਡੇ ਕੱਢੀ ਰੱਖੇਂ ਧੁੱਪ ਰੱਬਾ। ਤੂੰ ਕਰਿਆ ਬੈਠਾ ਕਿਉਂ ਚੁੱਪ ਰੱਬਾ, ਸਾਡੇ ਕੱਢੀ ਰੱਖਦਾ ਏਂ ਧੁੱਪ ਰੱਬਾ। ਉਹ ਬੱਦਲ ਗੜ ਗੜ ਕਰਕੇ ਨੀ ਗਜਾਉਂਦਾ। ਰੱਬਾ ਦੱਸ ਦੇ, ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਕੱਲ੍ਹ ਦਿਆਲਪੁਰੇ ਮੀਂਹ ਪਾਇਆ ਤੂੰ, ਪਿੰਡ ਗੁੰਮਟੀ ਕੰਨੀ ਨਾ ਆਇਆ ਤੂੰ। ਕੱਲ੍ਹ ਕਈ ਪਿੰਡੀਂ ਮੀਂਹ ਪਾਇਆ ਤੂੰ, ਸਾਡੇ ਕੰਨੀ ਨਾ ਆਇਆ ਤੂੰ। ਹੋਰੀਂ ਪਾਸੀਂ ਬੱਦਲ ਵਰਾਉਂਦਾ। ਰੱਬਾ ਦੱਸ ਦੇ, ਰੱਬਾ ਦੱਸ ਦੇ, ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ? ਰੱਬਾ ਦੱਸ ਦੇ ਸਾਨੂੰ ਵੇ, ਸਾਡੇ ਮੀਂਹ ਨੀ ਕਿਉਂ ਤੂੰ ਪਾਉਂਦਾ?